Web T V ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿੰਦਰ ਗਰਗ। ਅਸੀਂ ਪਹੁੰਚੇ ਹਾਂ ਬਟਾਲਾ, ਜਿੱਥੇ ਦੀਵਾਨੀਵਾਲ ਪਿੰਡ ਤੋਂ ਇੱਕ ਫੌਜੀ ਜਿਹੜਾ ਕਰਮਵੀਰ ਸਿੰਘ, ਜਿਹੜਾ ਸੱਤ ਤਰੀਕ ਨੂੰ ਆਪਣੇ ਡਿਊਟੀ ਦੌਰਾਨ ਜਿਹੜਾ ਹੀ ਸ਼ਹੀਦ ਹੋ ਗਿਆ। ਅੱਜ ਉਹਨਾਂ ਦੀ ਜਿਹੜੀ ਗੁਹਾਟੀ ਤੋਂ ਬਾਡੀ ਹੈ, ਉਹ ਉਹਨਾਂ ਦੇ ਜਿਹੜੇ ਫੌਜੀ ਜਵਾਨ ਨੇ, ਉਹਨਾਂ ਦੇ ਆਫੀਸਰ ਨੇ, ਉਹ ਇੱਥੇ ਬਟਾਲੇ ਲੈ ਕੇ ਪਹੁੰਚ ਰਹੇ ਨੇ ਤੇ ਉਹਨਾਂ ਵਾਸਤੇ ਜਿਹੜਾ ਹੈ ਇੱਕ ਦੇਖੋ ਸ਼ਹੀਦ ਵਾਸਤੇ ਬੜਾ ਉੱਚਾ ਦਰਜਾ ਭਾਰਤ ਵਰਸ਼ 'ਚ ਦਿੱਤਾ ਜਾਂਦਾ ਹੈ। ਉਹਨਾਂ ਦੀ ਗੱਡੀ ਵੀ ਸਜਾਈ ਗਈ ਹੈ। ਹੁਣ ਥੋੜ੍ਹੀ ਦੇਰ 'ਚ ਜਿਹੜੀ ਹੈ ਬਾਡੀ ਜਿਹੜੀ ਹੈ ਇੱਥੇ ਪਹੁੰਚ ਜਾਏਗੀ ਤੇ ਉਹ ਬਾਡੀ ਦੀਵਾਨੀਵਾਲ ਪਿੰਡ ਬੜੇ ਆਦਰ ਦੇ ਨਾਲ ਪਿੰਡ ਦੇ ਜਿਹੜੇ ਜਿੰਨੇ ਵੀ ਲੋਕ ਨੇ ਇੱਥੇ ਪਹੁੰਚ ਚੁੱਕੇ ਹੋਏ ਨੇ। ਪਿੰਡ ਦੇ ਸਰਪੰਚ ਸਾਹਿਬ ਨੇ, ਹੋਰ ਵੀ ਕਾਫੀ ਲੋਕ ਜਿਹੜੇ ਨੇ ਇੱਥੇ ਕਾਫੀ ਵੱਡੀ ਤਾਦਾਦ 'ਚ ਇੱਥੇ ਪਹੁੰਚੇ ਨੇ ਤੇ ਇਹਨਾਂ ਦਾ ਹੁਣ ਜਿਹੜਾ ਬਾਡੀ ਜਿਹੜੀ ਹੈ ਉਹ ਪਿੰਡ ਲੈ ਕੇ ਜਾਵਾਂਗੇ ਤੇ ਉੱਥੇ ਉਹਦਾ ਸਰਕਾਰੀ ਸਨਮਾਨ ਦੇ ਨਾਲ ਜਿਹੜਾ ਹੈ ਅੰਤਿਮ ਸੰਸਕਾਰ ਕੀਤਾ ਜਾਏਗਾ। ਅਸੀਂ ਹੁਣ ਗੱਲਬਾਤ ਕਰਾਂਗੇ ਪਿੰਡ ਦੇ ਵਾਸੀਆਂ ਨਾਲ ਤੇ ਸਰਪੰਚ ਸਾਹਿਬ ਨਾਲ।
ਸਰਦਾਰ ਕਰਮਵੀਰ ਸਿੰਘ ਸਾਡੇ ਭਤੀਜੇ ਲੱਗਦੇ ਆ ਤੇ ਦੋ ਹਜ਼ਾਰ ਨੌ 'ਚ ਭਰਤੀ ਹੋਏ ਉਹ ਤੇ ਦੇਸ਼ ਦੀ ਸੇਵਾ ਕਰ ਰਹੇ ਸੀ, ਗ੍ਰਿਫ ਦੇ ਮਹਿਕਮੇ 'ਚ ਸੀ ਤੇ ਅਸਾਮ 'ਚ Arunachal ਉਹਨਾਂ ਦੀ ਡਿਊਟੀ ਸੀਗੀ। ਉੱਥੇ ਕ੍ਰੇਨ ਚਲਾਉਂਦਿਆਂ ਇਹ ਹਾਦਸਾ ਹੋਇਆ, ਜਿਸ ਤਰ੍ਹਾਂ ਸਲਾਈਡ ਹੋ ਗਈ ਤੇ ਕ੍ਰੇਨ ਦੇ ਉੱਤੇ ਪੱਥਰਾਂ ਦੀ ਪਹਾੜੀ ਜਿਹੜੀ ਡਿੱਗੀ ਉੱਤੇ ਤੇ ਉਹਨਾਂ ਦੀ ਡੈਥ ਹੋ ਗਈ।
ਕਿੰਨੀ ਤਰੀਕ ਨੂੰ ਹਾਦਸਾ ਹੋਇਆ ਜੀ?
ਸੱਤ ਤਰੀਕ ਨੂੰ ਜੀ।
ਅੱਛਾ, ਹੁਣ ਇਹ ਬੋਡੀ ਪਿੰਡ ਜਾਏਗੀ?
ਹਾਂਜੀ, ਪਿੰਡ ਦੀਵਾਨੀਵਾਲ ਜਾਏਗੀ, ਉੱਥੋਂ ਫਿਰ ਸ਼ਮਸ਼ਾਨ ਘਾਟ ਸੰਸ ਅੰਤਿਮ ਸੰਸਕਾਰ ਕੀਤਾ ਜਾਏਗਾ।
ਬ੍ਰਦਰ ਹੀ ਜੀ ਵੱਡਾ ਮੇਰਾ।
ਦੱਸ ਦਿਓ ਮਾੜਾ ਜਿਹਾ।
ਹਾਂਜੀ,
ਉਹਨਾਂ ਬਾਰੇ ਦੱਸ ਦਿਓ, ਕਿਸ ਤਰ੍ਹਾਂ ਸੁਭਾਅ ਸੀ?
ਬਹੁਤ ਵਧੀਆ ਹੈ ਜੀ ਸੁਭਾਅ ਦਾ ਤੇ ਇੰਨਾ ਵਧੀਆ ਕੋਈ ਕਹਿ ਨਹੀਂ ਸਕਦੇ। ਵੇਖੋ ਜੀ, ਤਿੰਨਾਂ ਚੌਂ ਪਿੰਡਾਂ ਦੀ ਸੰਗਤ ਖਲੋਤੀ ਹੈ, ਇੱਕ ਪਿਆਰ ਕਰਕੇ ਖੜੀ ਹੈ ਜੀ।
ਚਾਰ ਪੰਜ ਦਿਨ ਤੋਂ ਬਸ ਵੇਟ ਕਰ ਰਹੇ ਆ ਵੀ ਕਦੋਂ ਡੈੱਡ ਬਾਡੀ ਆਏ ਤੇ ਅਸੀਂ ਉਹਦੇ ਦਰਸ਼ਨ ਕਰੀਏ। ਬਹੁਤ ਵਧੀਆ ਸੁਭਾਅ ਦੇ ਹਨ।
ਪਿੰਡ ਸਾਰਾ ਇਕੱਠਾ ਹੋਇਆ ਹੈ।
ਹਾਂਜੀ ਹਾਂਜੀ, ਪਿੰਡ ਸਾਰਾ ਜੀ, ਇੱਕ ਪਿੰਡ ਨਹੀਂ, ਛੇ- ਪੰਜ ਛੇਆਂ ਪਿੰਡਾਂ ਦੀ ਸੰਗਤ ਆਈ ਹੈ ਜੀ। ਅਜੇ ਘਰ ਵੀ ਸਾਡੇ ਮੰਨ ਲਓ ਸੰਗਤ ਬੈਠੀ ਹੈ ਪੂਰੀ।
ਪਰਿਵਾਰ 'ਚ ਉਹਨਾਂ ਦਾ ਸੁਭਾਅ ਕਿੱਦਾਂ ਦਾ ਸੀ ਜਦੋਂ ਘਰ ਆਉਂਦੇ ਸੀ?
ਬਹੁਤ ਵਧੀਆ ਜੀ, ਬਹੁਤ ਮਲਾਪੜੇ ਹਨ, ਬਹੁਤ ਵਧੀਆ ਇਨਸਾਨ ਹਨ।
ਇਹ ਮੇਰੇ ਭੂਆ ਜੀ ਦੇ ਲੜਕੇ ਸੀ ਕਰਮਵੀਰ ਸਿੰਘ ਹੁਣੀ, ਜੋ ਕਿ ਦੋ ਹਜ਼ਾਰ ਨੌਂ ਚ ਭਰਤੀ ਹੋਏ ਸੀ ਗ੍ਰਿਪ 'ਚ। ਇਹਨਾਂ ਦੀ ਇਸ ਟਾਈਮ ਤਵਾਂਗ ਡਿਊਟੀ ਸੀ, ਜੋ ਕਿ Arunachal ਪ੍ਰਦੇਸ਼ ਦੇ ਵਿੱਚ ਹੈ। ਉੱਥੇ ਗ੍ਰਿਪ ਮਹਿਕਮੇ 'ਚ ਸੀ। ਕੁਛ ਉੱਥੇ ਰੋਡ ਇੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ, ਜਿਸ ਦੌਰਾਨ ਆਪਣੀ ਡਿਊਟੀ ਦੇ ਦੌਰਾਨ ਉੱਧਰ ਸਲਾਈਡਿੰਗ ਹੋਣ ਕਰਕੇ ਇਹਨਾਂ ਦੇ ਜਿਹੜਾ ਪੱਥਰ ਹੀ ਇਹਨਾਂ ਦੀ ਮਤਲਬ ਫੋਗ ਲਾਈਨ ਦੇ ਉੱਤੇ ਡਿੱਗਾ ਵਾ, ਜਿਸ ਕਰਕੇ ਇਹ ਆਪਣੀ ਔਨ ਡਿਊਟੀ ਦੇ ਵਿੱਚ ਆਪਣੀ ਸ਼ਹੀਦੀ ਪ੍ਰਾਪਤ ਗਏ ਹੋਈ ਹੈ। ਇਹੋ ਹੀ ਮਹਾਰਾਜ ਅੱਗੇ
ਸਰ, ਦੇਸ਼ ਦੇਸ਼ ਵਾਸਤੇ ਜਾਨ ਗਈ ਹੈ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਦੇਸ਼ ਵਾਸਤੇ ਜਾਨ ਗਈ, ਸਾਨੂੰ ਫਕਰ ਹੈ ਕਿ ਸਾਡਾ ਕੋਈ ਸ਼ਹੀਦੀ ਦਾ ਦਰਜਾ ਦਿੱਤਾ ਗਿਆ। ਚਲੋ ਸਾਨੂੰ ਦੁੱਖ ਤੇ ਹੈਗਾ, ਹੁਣ ਮਹਾਰਾਜ ਅੱਗੇ ਇਹੋ ਅਰਦਾਸ ਕਿ ਮਹਾਰਾਜ ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ।
ਫਕਰ ਆ ਮੈਨੂੰ ਆਪਣੇ ਪਾਪਾ ਤੇ।
ਮੈਨੂੰ ਮੈਨੂੰ ਤਾਂ ਫਕਰ ਆ ਆਪਣੇ ਪਾਪਾ 'ਤੇ। ਮੇਰੇ ਪਾਪਾ ਮੈਨੂੰ ਫਕਰ ਹੈ। ਮੈਨੂੰ ਪ੍ਰਾਊਡਲੀ ਮੈਂ ਕਹਿ ਸਕਦਾ ਮੈਂ ਸ਼ਹੀਦ ਕਰਮਵੀਰ ਸਿੰਘ ਜੀ ਦਾ ਪੁੱਤਰ ਹਾਂ। ਬਸ ਇਹੀ ਕਹਿਣਾ ਚਾਹੂੰਗਾ।
ਤੁਸੀਂ ਵੀ ਫੌਜ ਦੀ ਨੌਕਰੀ ਕਰੋਗੇ ਗਾਂਹ?
ਹਾਂਜੀ, ਉਹਨਾਂ ਦਾ ਸੁਪਨਾ ਪੂਰਾ ਕਰਨਾ ਮੈਂ। ਉਹਨਾਂ ਨੇ ਕਿਹਾ ਸੀ ਕਿ ਅਫਸਰ ਬਣਨਾ, ਉਹਨਾਂ ਤੋਂ ਵੱਡਾ ਅਫਸਰ ਬਣਨਾ, ਉਹਨਾਂ ਦਾ ਸੁਪਨਾ ਹੈ ਅਤੇ ਉਹ ਉਹਨਾਂ ਦੇ ਪੂਰਾ ਕਰਾਂਗਾ, ਮੈਂ ਜ਼ਰੂਰ ਕਰਾਂਗਾ। ਆਪ ਆਪਣੇ ਪਾਪਾ ਦੀ ਆਖਰੀ ਖੁਸ਼ੀ।
ਕੀ ਸੁਪਨਾ ਸੀ?
ਉਹਨਾਂ ਦਾ ਸੁਪਨਾ ਹੈ ਕਿ ਮੈਂ ਉਹਨਾਂ ਦਾ ਵੱਡਾ ਲੈਵ ਅਫਸਰ ਬਣਾ, ਕੋਈ ਵਧੀਆ ਪੋਸਟ 'ਤੇ ਮੇਰੀ ਰੈਂਕਿੰਗ ਹੋਏ, ਵਧੀਆ ਮੈਂ ਕੋਈ ਗਵਰਮੈਂਟ ਜੋਬ ਕਰਾਂ ਵਧੀਆ ਆਰਮੀ ਦੇ ਵਿੱਚ। ਬਸ ਉਹਨਾਂ ਦਾ ਆਹੀ ਸੁਪਨਾ ਸੀ ਕਿ ਉਹਨਾਂ ਤੋਂ ਉੱਪਰ ਉਹਨਾਂ ਤੋਂ ਉੱਪਰ ਦੇ ਰੈਂਕ ਦੇ ਉੱਤੇ ਮੈਂ ਜਾ ਕੇ ਪੋਸਟ 'ਤੇ ਆਪਣੇ ਵਰਕਿੰਗ ਕਰਾਂ, ਬਸ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।